ਇਸ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਲਓ ਦੇਖਾਂਗੇ, ਸੋਹਣਾ ਮੈਚ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਪਰ ਆ ਸ਼ੇਰਾ, ਇਹ ਸ਼ੇਰਾ, ਇਹ ਆ ਗਗੜੇ ਵਾਲਾ ਸ਼ੇਰਾ, ਜ਼ੋਰ ਲਾਉਂਦਾ ਬਥੇਰਾ। ਆਹ ਦੇਖੋ ਇਧਰਲੇ ਪਾਸੇ ਪਾਲਿਆ ਰੈਡਰ ਨੂੰ ਘੇਰਾ। ਆਹ ਤਾੜੀਆਂ ਵੱਜ ਗਈਆਂ, ਤਾੜੀਆਂ ਮਈਆਂ ਵਾਲੀਆਂ। ਨੌਜਵਾਨ ਆਉਣ ਵਾਲੇ ਸਮੇਂ ਵਿੱਚ ਵੱਡਾ ਕਬੱਡੀ ਕੱਪ ਮਈਆਂ ਵਾਲੇ ਦੀ ਧਰਤੀ ਤੇ ਭਗਤ ਬਾਬਾ ਦੁਨੀ ਚੰਦ ਦੀ ਯਾਦ ਵਿੱਚ ਹੋਵੇਗਾ। ਇਸ ਗੱਭਰੂ ਨੂੰ ਮੇਰੇ ਵੀਰੋ ਕਹਿੰਦੇ ਆ ਉਸ ਕਬੱਡੀ ਸਾਲ ਕਬੱਡੀ ਖੇਡੀ ਮੇਰੇ ਮਿੱਤਰੋ। ਸੁਰਸਰੀਏ ਤਾਬੇ ਦੀਆਂ ਵੀ ਗੱਲਾਂ ਚੱਲਦੀਆਂ। ਆਹ ਛੋਟਾ ਤਾਬਾ ਇਸ ਸਮੇਂ ਪੁਆਇੰਟ ਲੈ ਕੇ। ਲਓ ਸਾਹਮਣੇ ਦੇਖਦੇ ਆ, ਨਾਮ ਦੇਖਦੇ ਇਧਰਲੇ ਪਾਸੇ ਜੱਟ ਘਰਿਆਲੇ ਦੀ ਧਰਤੀ ਦਾ ਹੈ, ਪਰ ਆਹ ਦੇਖਦੇ ਫੇਰ ਉਸੇ ਗੱਭਰੂ ਨਾਲ ਟੱਕਰ ਹੈ। ਉਧਰਲੇ ਪਾਸੇ ਦੇਖਦੇ ਆ ਕਬੱਡੀ ਪੈ ਰਹੀ ਹੈ। ਲਓ ਸਾਹਮਣੇ ਦੇਖਦੇ ਆ ਇਹ ਪ੍ਰੀਤ, ਇਹ ਪ੍ਰੀਤ, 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 ਕਬੱਡੀ, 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 ਕਬੱਡੀ। ਪਰ ਆਹ ਦੇਖੀਏ ਤੁਸੀਂ ਚੈਨ ਦੇ ਵਿੱਚੋਂ ਇਧਰਲੇ ਪਾਸੇ ਨੌਜਵਾਨ ਫੇਰ ਡੱਕਣ ਦੀ ਗੱਲ ਕਰਦਾ ਹੈ। ਆਓ ਸਾਹਮਣੇ ਦੇਖੀਏ, ਲੱਗਿਆ ਹੋਇਆ ਜ਼ੋਰ ਮੇਰੇ ਮਿੱਤਰੋ। ਲਓ ਸਾਹਮਣੇ ਪਾਲਾ ਨੌਜਵਾਨ ਇਸ ਸਮੇਂ ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਟੱਕ ਲੈਂਦੇ ਧਾਵੀ ਨੂੰ ਜਾਫੀ ਮੂਹਰੇ ਆ ਲੜ ਕੇ ਵੱਖਰਾ ਨਜ਼ਾਰਾ ਦਿਖਾਉਣ ਲੱਗਿਆ। ਔਰ ਰਾਜੇ ਖੇਲੇ ਗਿੱਠ ਗਿੱਠ ਮਹਿੰਗੀ ਧਰਤੀ ਤੇ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ। ਆਹ ਦੇਖਦੇ ਸੇਵਕਾ, ਸੇਵਕ ਦੇ ਤਾਬਾ, ਤਾਬਾ ਤੇ ਸੇਵਕ, ਪਰ ਪੁਆਇੰਟ ਧਾਵੀ ਦੇ ਖਾਤੇ ਵਿੱਚ। ਮਣੀ ਦੀਆਂ ਮਣੀ ਦੀਆਂ ਦੋ ਕਬੱਡੀਆਂ ਦੇ ਉੱਪਰ ਪੰਜ ਸੌ ਰੁਪਇਆ ਲਾਉਂਦਾ ਹੈ। ਜੇ ਜਾਫੀ ਜੱਫਾ ਲਾ ਦੇਵੇ, ਜਾਫੀ ਨੂੰ ਨਹੀਂ ਫਿਰ ਮਣੀ ਨੂੰ ਦੱਸੀ ਨਾ। ਚੰਨਪ੍ਰੀਤ, ਚੰਨਪ੍ਰੀਤ, ਟੱਕਰ, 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 ਬੱਲੇ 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 ਬੱਲੇ। ਆਓ ਟੱਕਰ ਤੇ ਚੱਕਰ ਰਲ ਗਏ, ਆਓ ਟੱਕਰ ਤੇ ਚੱਕਰ ਰਲ ਗਏ ਮੇਰੇ ਮਿੱਤਰੋ। ਤਾੜੀਆਂ ਮਾਰੋ ਚੰਨ ਦੇ ਲਈ। ਇਹ ਹੈ ਮਾਝੇ ਵਾਲਾ ਚੰਨ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਤੁਹਾਨੂੰ ਲੈ ਚੱਲਦੇ ਹਾਂ ਪਿੰਡ ਦੂਲਾ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਧੰਨ ਧੰਨ ਬਾਬਾ ਵਿਸਾਖੇ ਸ਼ਾਹ ਜੀ ਦਾ ਸਲਾਨਾ ਜੋੜ ਮੇਲਾ, ਜਿੱਥੇ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਗਿਆ, ਨਾਲ ਹੀ ਸ਼ਾਮਾਂ ਨੂੰ ਇੱਕ ਕਬੱਡੀ ਦਾ ਵੱਡਾ ਸ਼ੋਅ ਮੈਚ ਕਰਵਾਇਆ ਗਿਆ। ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਹਰਪਾਲ ਠੱਠੇਵਾਲ ਤੇ ਬੀਬੀ ਕਵਲਜੀਤ ਕਵਲ ਨੇ ਹਾਜ਼ਰੀ ਭਰੀ। ਸ਼ਾਮ ਨੂੰ ਕਬੱਡੀ ਦੇ ਸ਼ੋਅ ਮੈਚ ਦੇ ਵਿੱਚ ਧੰਨ ਧੰਨ ਪੀਰ ਬਾਬਾ ਢੋਲੇ ਪੀਰ ਜੀ ਕਬੱਡੀ ਕਲੱਬ ਮਾਝਾ ਘਰਿਆਲਾ ਤੇ ਨਾਲ ਭਗਤ ਬਾਬਾ ਦੁਨੀ ਚੰਦ ਜੀ ਕਬੱਡੀ ਕਲੱਬ ਮਈਆਂ ਸਿੰਘ ਵਾਲਾ ਨੇ ਜਿਹੜਾ ਇੱਕ ਵੱਡਾ ਕਬੱਡੀ ਦਾ ਸ਼ੋਅ ਮੈਚ ਖੇਡਿਆ। ਜੇਕਰ ਗੱਲ ਕਰੀਏ ਇੱਥੇ ਇਸ ਸਾਲਾਨਾ ਜੋੜ ਮੇਲੇ ਤੇ ਮੰਗ ਸਿੰਘ ਪ੍ਰਧਾਨ, ਲਾਭ ਸਿੰਘ ਪ੍ਰਧਾਨ, ਬਾਜ ਸਿੰਘ ਮੈਂਬਰ, ਸ਼ਿੰਦਰ ਸਿੰਘ, ਮੰਗ ਸਿੰਘ ਪ੍ਰਧਾਨ, ਗੁਰਮੇਲ ਸਿੰਘ, ਜੱਗਾ ਸਿੰਘ, ਸੋਨੂ ਸਿੰਘ, ਕਸ਼ਮੀਰ ਸਿੰਘ ਸਰਪੰਚ, ਬਲਵਿੰਦਰ ਸਿੰਘ, ਕਾਬਲ ਸਿੰਘ ਗੋਰਾ, ਧਰਮ ਸਿੰਘ ਅਤੇ ਆਤਮਾ ਸਿੰਘ ਦੋਧੀ ਤੇ ਨੇੜਲੇ ਪਿੰਡ ਕਾਮਲਵਾਲਾ, ਦੂਲਾ ਸਿੰਘ ਵਾਲਾ, ਮੱਲਾਂ ਵਾਲੇ ਆਦਿ ਨੇੜਲੇ ਪਿੰਡਾਂ ਨੇ ਤੇ ਐਨ ਆਰ ਆਈ ਵੀਰਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਸ਼ਾਮ ਦੇ ਵੇਲੇ ਜਿਹੜਾ ਕਬੱਡੀ ਮੈਚ ਖੇਡਿਆ ਗਿਆ, ਉਸ ਦੇ ਵਿੱਚ ਮਈਆਂ ਵਾਲੇ ਦੀ ਟੀਮ ਜਿਹੜੀ ਕਬੱਡੀ ਸ਼ੋਅ ਮੈਚ ਦੇ ਵਿੱਚ ਜੇਤੂ ਰਹੀ। ਨਾਲ ਦੀ ਨਾਲ ਇੱਕ ਬੱਚਿਆਂ ਦਾ ਦੋ ਹੋਰ ਮੈਚ ਖੇਡੇ ਗਏ, ਇੱਕ ਬੱਚਿਆਂ ਦਾ ਮੈਚ ਵੀ ਖੇਡਿਆ ਗਿਆ। ਸੋ ਆਓ ਦੇਖਦੇ ਹਾਂ ਹੋਰ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।
ਬਾਬਾ ਵਿਸਾਖੀ ਸ਼ਾਹ ਦਾ ਜੋੜ ਮੇਲਾ ਕਰਾਇਆ ਜੀ ਵੀਹ ਤਰੀਕ ਪੰਜ ਸਾਉਣ ਨੂੰ, ਨਗਰ ਦੇ ਨਾਲ ਇਕੱਠੇ ਨਾਲ ਮੱਲਾਂ ਵਾਲਾ, ਦੂਲੇ ਵਾਲਾ, ਖੱਚਰ ਵਾਲਾ, ਜੋ ਵੀ ਲਾਗੇ ਬੰਨੇ ਵਸਤੀਆਂ ਸਭ ਨੇ ਸਹਿਯੋਗ ਦੇ ਨਾਲ ਅਸੀਂ ਮੇਲਾ ਕਰਵਾ ਰਹੇ ਹਾਂ ਤੇ ਬਹੁਤ ਵਧੀਆ।
ਇਹ ਕੀ ਕੀ ਪ੍ਰੋਗਰਾਮ ਹੋਏ ਜੀ ਇੱਥੇ? ਜਗ੍ਹਾ?
ਇੱਥੇ ਗਾਇਕ ਆਇਆ ਹਰਪਾਲ ਠੱਠੇ ਵਾਲਾ, ਬੀਬੀ ਕਮਲਜੀਤ ਕਵਲ ਤੇ ਕਬੱਡੀਆਂ ਹੋਈਆਂ ਤਿੰਨ ਟੀਮਾਂ,
ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਤਰ੍ਹਾਂ ਦੀ ਟੀਮ ਕਬੱਡੀ ਹੋਈ ਤੇ ਲੰਗਰ ਬਹੁਤ ਟੁੱਟ ਵਰਤਿਆ ਸਾਰੀ ਦਿਹਾੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਲੰਗਰ ਟੁੱਟ ਵਰਤਿਆ।
ਸਭ ਵੀਰਾਂ ਦਾ ਧੰਨਵਾਦ ਜੀ।
ਸਾਰੇ ਵੀਰਾਂ ਦਾ ਧੰਨਵਾਦ, ਬਹੁਤ ਵਧੀਆ ਸਹਿਯੋਗ ਦਿੱਤਾ ਇਲਾਕੇ ਨਿਵਾਸੀਆਂ ਨੇ। ਹਰਪਾਲ ਠੱਠੇ ਵਾਲਾ, ਬੀਬੀ ਕਮਲਜੀਤ ਨੇ ਅਖਾੜਾ ਲਾਇਆ ਤੇ ਇਹਦੇ ਤੋਂ ਪਹਿਲਾਂ ਹੋਰ ਵੀ ਸਿੰਗਰ ਬਹੁਤ ਆਏ ਤੇ ਮੇਵਾ ਵੀ ਦੂਲੇ ਵਾਲੀਆ ਲੱਗਾ ਤੇ ਬਹੁਤ ਸਹਿਯੋਗ ਦਿੱਤਾ ਸਾਰੀ ਪਾਸ।
ਹਾਂਜੀ। ਸ਼ਾਮ ਵੇਲੇ ਕਬੱਡੀ ਦਾ ਮੈਚ ਹੋਇਆ ਜੀ।
ਆਹ ਕਬੱਡੀ ਦੇ ਮੈਚ ਹੋਏ ਤਿੰਨ,
ਸਭ ਐਨ ਆਰ ਆਈ ਵੀਰਾਂ ਦਾ, ਇਲਾਕੇ ਦਾ, ਨਗਰ ਦਾ ਸਹਿਯੋਗ ਰਿਹਾ ਜੀ।
ਆ ਸਭ ਐਨ ਆਰ ਆਈ ਵੀਰਾਂ ਦਾ ਸਹਿਯੋਗ ਸੀ, ਇਲਾਕੇ ਦਾ ਬੜਾ ਸਹਿਯੋਗ ਰੱਖਿਆ,
ਠੀਕ ਠੀਕ ਹੈ ਜੀ। ਪੂਰੀ ਕਮੇਟੀ ਦਾ ਜੀ।
ਪੂਰੀ ਕਮੇਟੀ ਨੇ ਵੀ ਬਹੁਤ ਸੇਵਾ ਕੀਤੀ ਤੇ ਧੂਮ ਧਾਮ ਨਾਲ ਇਹ ਮੇਲਾ ਕਰਵਾਇਆ ਜੀ।
ਹਾਂਜੀ ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਵਿਸਾਖੀ ਸ਼ਾਹ ਦਾ ਮੇਲਾ ਪੰਜ ਸਾਉਣ ਵੀਹ ਜੁਲਾਈ ਕਾਮਲਾਲਾ ਰੋਡ ਮੱਲਾ ਵਾਲੇ ਦਿਨ ਸੀ ਮਨਾਇਆ ਜਾ ਰਿਹਾ ਹੈ।
ਹਾਂਜੀ
ਜੋ ਕਲਾਕਾਰ ਪਹੁੰਚ ਰਹੇ ਸੀ ਹਰਪਾਲ ਠੱਠੇ ਵਾਲਾ, ਬੀਬਾ ਕਵਲਜੀਤ ਕਵਲ ਤੇ ਮੇਵਾ ਦੂਲੇ ਵਾਲਾ ਪਹਿਲਾ ਟਾਈਮ ਦਿੱਤਾ ਗਿਆ। ਫਿਰ ਟੋਟਲ ਲੰਗਰ, ਜਲੇਬਾਂ ਦਾ ਲੰਗਰ, ਪਕੌੜੇ ਦਾ ਲੰਗਰ, ਮਠਿਆਈ ਦਾ ਲੰਗਰ ਤੇ ਠੰਡੇ ਦਾ ਲੰਗਰ, ਛਬੀਲ ਲੱਗੀ ਰਹੀ ਬੱਚਿਆਂ ਲਈ ਆ। ਇਹ ਸਹਿਯੋਗ ਨਾਲ, ਸੰਗਤ ਦੀ ਸਹਿਯੋਗ ਨਾਲ ਲੱਗੇ ਆ।
ਹਾਂਜੀ
ਤੇ ਕਬੱਡੀ ਦੇ ਮੈਚ ਵੱਡੀਆਂ ਟੀਮਾਂ, ਤਿੰਨ ਟੀਮਾਂ ਆਈਆਂ, ਵੱਡੀਆਂ ਤੋਂ ਲਾ ਕੇ ਛੋਟੇ ਨਿੱਕੇ ਬੱਚਿਆਂ ਤਾਈਂ ਵੀ ਬਹੁਤ ਪਿਆਰ ਕੀਤਾ ਸਾਨੂੰ ਉਹਨਾਂ ਬੱਚਿਆਂ ਨੇ ਤੇ ਅਸੀਂ ਆਖਿਆ ਵੀ ਖੇਡੋ।
ਹਾਂਜੀ
ਤੇ ਬੱਚਿਆਂ ਨੂੰ ਇਹ ਅਸੀਂ ਹਦਾਇਤ ਦਿੰਦੇ ਆ, ਨਸ਼ੇ ਤੋਂ ਬਚੋ। ਜੋ ਮੈਚ ਕਰਾਉਂਦੇ ਨਿੱਕੇ ਨਿੱਕੇ ਬੱਚਿਆਂ ਨੂੰ ਅਸੀਂ ਕਹਿੰਦੇ ਆ ਵੀ ਖੇਡੋ, ਅਸੀਂ ਸਹਿਯੋਗ ਕਰਾਂਗੇ ਤੁਹਾਡਾ, ਤੇ ਨਸ਼ਿਆਂ ਤੋਂ ਬਚੋ। ਚਿੱਟਾ ਜਿਹੜਾ ਇਹ ਲੈ ਕੇ ਬਹਿ ਗਿਆ ਆਪਣੀ ਬਰਬਾਦੀ ਨੂੰ। ਸਾਰੇ ਵੀਰਾਂ ਦਾ, ਐਨ ਆਰ ਆਈ ਵੀਰਾਂ ਦਾ, ਲਾਗੇ ਸਾਰੀ ਸੰਗਤ ਦਾ, ਮੱਲਾ ਵਾਲੇ ਸਹਿਯੋਗ ਦਾ, ਕਾਂਵਲ ਵਾਲਾ, ਫੱਤੇ ਵਾਲਾ, ਦੂਲੇ ਵਾਲਾ, ਸਾਰਿਆਂ ਸਾਨੂੰ ਸਹਿਯੋਗ ਦਿੱਤਾ ਤੇ ਵਧੀਆ ਮੇਲਾ, ਲੜਾਈ ਪੜਾਈ ਤੋਂ ਬਚਿਆ ਰਹੇ ਅਸੀਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵੀਰ ਜੀ।
ਹਲਵਾਈਆਂ ਨੇ ਸਾਰਿਆਂ ਨੇ ਚੜ੍ਹ ਸਰ ਕੇ ਸੇਵਾ ਬਹੁਤ ਜ਼ਿਆਦਾ ਕੀਤੀ। ਰਾਤ ਦਿਨ ਤਿੰਨ ਦਿਨ ਹੋ ਗਏ ਸੇਵਾ ਕਰਦਿਆਂ ਨੂੰ।
ਠੀਕ ਹੈ ਜੀ। ਕੀ ਨਾਮ ਬਾਈ ਜੀ ਤੁਹਾਡਾ ਜੀ?
ਮੇਰਾ ਨਾਮ ਗੁਰਮੇਲ ਆ ਜੀ।
ਗੁਰਮੇਲ ਜੀ।
ਗਰਮੀ ਦੁੱਲੇ ਵਾਲੀ ਹੈ ਜੀ?
ਹਾਂਜੀ।
ਠੀਕ ਹੈ ਬਾਈ, ਓਕੇ।
ਚੈਨਲ ਮੇਰੇ ਵੀ ਥੋੜੇ ਜਿਹੇ ਸਮੇਂ ਦੇ ਵਿੱਚ ਇੱਕ ਕਾਂਡ ਦੀ ਕੱਢੀ, ਸੁੱਤੇ ਪਏ ਨੂੰ ਇਹਨੂੰ ਸੁਪਨਾ ਆਇਆ ਤੇ ਅਗਲੇ ਦਿਨ ਕੈਮਰਾ ਚੱਕ ਕੇ ਆ ਗਿਆ। ਤੇ ਫਿਰ ਦੁਨੀਆ ਦੇ ਵਿੱਚ Sadi Dharti Sade Lok ਇਸ ਚੈਨਲ ਨੇ ਅਨੇਕਾਂ ਹੀ ਖੇਡ ਮੇਲੇ, ਸੱਭਿਆਚਾਰਕ ਪ੍ਰੋਗਰਾਮ ਤੇ ਮੇਰੇ ਵੀਰੋ ਜਿਹੜੇ ਕਵਰੇਜ ਕੀਤੇ, ਤੇ ਆਪਾਂ ਨੂੰ ਅਕਸਰ ਹੀ ਦੇਖਣ ਦੇ ਵਿੱਚ ਮਿਲਦਾ ਹੈ, ਆਪਾਂ YouTube ਚੈਨਲਾਂ ਦੇ ਵਿੱਚ ਦੇਖਦੇ ਆ ਵੀ ਬਹੁਤ ਖੇਡ ਮੇਲੇ ਜਿਹੜੇ ਕਵਰੇਜ ਕੀਤੇ ਆ, ਟੂਰਨਾਮੈਂਟ ਕੀਤੇ, ਬਹੁਤ ਧੰਨਵਾਦ ਹੈ। ਲਓ ਜੀ, ਅੱਜ ਜਿਹੜਾ ਬਾਬੇ ਵਿਸਾਖੇ ਸ਼ਾਹ ਜੀ ਦੇ ਸਾਲਾਨਾ ਜੋੜ ਮੇਲੇ ਦਾ ਜਿਹੜਾ ਵੱਡਾ ਮੈਚ ਖੇਡਿਆ ਗਿਆ ਹੈ, ਭਗਤ ਬਾਬਾ ਦੁਨੀ ਚੰਦ ਕਲੱਬ ਮਈਆਂ ਵਾਲੇ ਦੇ ਪੁਆਇੰਟ ਨੇ ਛੱਤੀ ਤੇ ਘਰਿਆਲੇ ਦੀ ਟੀਮ ਦੇ ਪੁਆਇੰਟ ਨੇ ਸਾਢੇ ਬੱਤੀ। ਘਰਿਆਲਾ ਸਾਢੇ ਬੱਤੀ ਤੇ ਮਈਆਂ ਵਾਲਾ ਛੱਤੀ। ਇਸ ਮੈਚ ਦੇ ਵਿੱਚ ਮਈਆਂ ਵਾਲੇ ਦੀ ਟੀਮ ਜੇਤੂ ਰਹੀ ਹੈ, ਉਸਤਾਦ ਫਰਿਆਦ ਦੀ ਟੀਮ ਜੇਤੂ ਰਹੀ ਹੈ, ਚਿਰਾਗ ਦੇ ਵੀਰ ਦੀ ਟੀਮ ਜੇਤੂ ਰਹੀ ਹੈ। ਸੋ ਬਹੁਤ ਬਹੁਤ ਮੁਬਾਰਕਬਾਦ ਹੈ, ਮਣੀ ਭਰਾ ਨੂੰ ਵੀ ਮੁਬਾਰਕਬਾਦ ਹੈ। ਮੈਚ ਸਿਰੇ ਦਾ ਖੇਡਿਆ ਗਿਆ ਹੈ, ਸਾਢੇ ਛੱਤੀ ਦੇ ਬੱਤੀ ਦੇ ਨਾਲ ਮੇਰੇ ਵੀ ਮੈਚ ਖੇਡਿਆ ਗਿਆ। ਬਹੁਤ ਬਹੁਤ ਧੰਨਵਾਦ।
ਸੋ ਇਹ ਸੀ ਸਾਡੀ ਅੱਜ ਦੀ ਖਾਸ ਵੀਡੀਓ ਧੰਨ ਧੰਨ ਬਾਬਾ ਵਿਸਾਖੇ ਸ਼ਾਹ ਜੀ ਦੇ ਸਾਲਾਨਾ ਜੋੜ ਮੇਲੇ ਤੇ ਪਿੰਡ ਦੂਲਾ ਸਿੰਘ ਵਾਲੇ ਤੋਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।